ਕੀ ਐਸਐਸਪੀ ਸੋਹੇਲ ਕਾਸਿਮ ਮੀਰ ਦੇ ਅਗਵਾਹੀ ਦੇ ਹੇਠ ਨਸ਼ਾ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਕਾਰਵਾਈ ਕਰਦੇ ਹੋਏ ਸਬ ਡਿਵੀਜ਼ਨ ਫਤੇਗੜ ਚੂੜੀਆਂ ਦੇ ਹੇਠਾਂ ਦਰਜ 15 ਡਰੱਗਸ smugglers ਦੇ ਖਿਲਾਫ ਕਾਰਵਾਈ ਕਰਦੇ ਹੋਏ ਇਹਨਾਂ ਦੀਆਂ ਜਾਇਦਾਦਾਂ ਨੂੰ ਫ੍ਰੀਜ਼ ਕਰਨ ਦੇ ਲਈ ਫ੍ਰੀਜ਼ਿੰਗ ਆਰਡਰ ਫ੍ਰੀਜ਼ਿੰਗ ਅਥਾਰਟੀ ਦਿੱਲੀ ਕੋਲੋਂ ਹਾਸਲ ਕੀਤੇ ਗਏ ਨੇ ਜੋ ਕਿ ਇਹਨਾਂ ਨਸ਼ਾ smugglers ਦੇ ਘਰਾਂ ਵਿੱਚ ਚਿਪਕਾਏ ਗਏ ਪੁਲਿਸ ਨੇ ਦੱਸਿਆ ਕਿ 15 ਨਸ਼ਾ ਤਸਕਰਾਂ ਦੀ ਕੁੱਲ 5 ਕਰੋੜ 76 ਲੱਖ ਤੋਂ ਵੱਧ ਦੀ ਪ੍ਰਾਪਰਟੀ ਫ੍ਰੀਜ਼ ਕਰਨ ਦੇ ਆਰਡਰ ਹਾਸਲ ਕੀਤੇ ਗਏ ਹਨ ਐਸਐਸਪੀ ਸਾਹਿਬ ਬਟਾਲਾ ਜਿਹੜੀਆਂ ਹਦਾਇਤਾਂ ਦੇ ਅਨਸਾਰ ਨਸ਼ਾ ਤਸਕਰਾਂ ਦੇ ਖਿਲਾਫ ਸਪੈਸ਼ਲ ਜਿਹੜੀ ਮਹਿਮਾ ਚਲਾਈ ਗਈ ਸੀ ਔਰ ਜਿਹੜੇ ਨਸ਼ਾ ਤਸਕਰ ਜੋ ਵੱਡੇ ਪੱਧਰ ਤੇ ਸਬਡਿਵੀਜ਼ਨ ਫਤੇਗੜ ਚੂੜੀਆਂ ਏਰੀਆ ਦੇ ਵਿੱਚ ਨਸ਼ਾ ਤਸਕਰੀ ਦਾ ਕੰਮ ਜਿਨ੍ਹਾਂ ਨੇ ਕੀਤਾ ਹੋਇਆ ਉਹਨਾਂ ਦੀ ਉਹਨਾਂ ਨੂੰ ਵੱਡੀਆਂ ਰਿਕਵਰੀਆਂ ਉਹਨਾਂ ਦੇ ਕੋਲੋਂ ਹੋਈਆਂ ਹੋਈਆਂ ਨੇ ਕਮਰਸ਼ੀਅਲ ਕੁਆਂਟੀਟੀਜ਼ ਦੀਆਂ ਜਿਨ੍ਹਾਂ ਦੇ ਕੇਸ ਜਿਹੜੇ ਚੱਲ ਰਹੇ ਨੇ ਕੁਝ ਦੇ ਅੰਡਰ ਅ ਟ੍ਰਾਇਲ ਨੇ ਔਰ ਇਹਨਾਂ ਸਮਗਲਵਾਂ ਨੇ ਜੋ ਇੱਕ ਗੈਰ ਕਾਨੂੰਨੀ ਤਰੀਕੇ ਦੇ ਨਾਲ ਨਸ਼ਾ ਵੇਚ ਕੇ ਇਸ ਇਲਾਕੇ ਦੇ ਨੌਜਵਾਨ ਪੀੜੀ ਦਾ ਨੁਕਸਾਨ ਕਰਕੇ ਜਿਹੜੀਆਂ ਆਪਣੀਆਂ ਜਾਇਦਾਦਾਂ ਬਣਾਈਆਂ ਸੀ ਜਿਨ੍ਹਾਂ ਦੇ ਵਿੱਚ ਉਹਨਾਂ ਦੇ ਵਹੀਕਲ ਉਹਨਾਂ ਦੇ ਘਰ ਉਹਨਾਂ ਦੇ ਪਲਾਟ ਉਹ ਉਹਨਾਂ ਦੇ ਉਹਨਾਂ ਦੇ ਸਬੰਧ ਦੇ ਵਿੱਚ ਕਾਰਵਾਈ ਕਰਦੇ ਹੋਏ 68 ਐਫ ਐਨਡੀਪੀਐਸ ਐਕਟ ਦੇ ਤਹਿਤ ਉਹਨਾਂ ਦੀਆਂ ਜਾਇਦਾਦਾਂ ਨੂੰ ਜਿਹੜਾ ਕੰਪੀਟੈਂਟ ਅਥਾਰਟੀ ਦਿੱਲੀ ਪਾਸੋਂ ਫ੍ਰੀਜ਼ ਕਰਵਾਇਆ ਗਿਆ ਤੇ ਅੱਜ ਜਿਹੜੇ ਫ੍ਰੀਜ਼ਿੰਗ ਆਰਡਰ ਨੇ ਉਹ ਸਾਡੇ ਕੋਲ ਪਹਿਲਾਂ ਮਸੂਲ ਹੋਏ ਸੀ ਅੱਜ ਅਸੀਂ ਉਹਨਾਂ ਦੇ ਘਰਾਂ ਦੇ ਵਿੱਚ ਚਿਪਕਾ ਕੇ ਉਹਨਾਂ ਨੂੰ ਨੋਟ ਕਰਵਾ ਕੇ ਔਰ ਇਹ ਸਾਰੀ ਕਾਰਵਾਈ ਕਰ ਰਹੇ ਹਾਂ ਇਸ ਇਲਾਕੇ ਦੇ ਵਿੱਚ ਫਤਿਹਗੜ ਚੋੜੀਆਂ ਦੇ 6 6 ਵੱਡੇ ਸਮਗਲਰ ਦੇ ਸਦਰ ਥਾਣੇ ਦੇ 7 ਸਮਗਲਰ ਦੇ ਔਰ ਕਿਲਾ ਲਾਲ ਸਿੰਘ ਥਾਣੇ ਦੇ 2 ਸਮਗਲਰ ਦੇ ਜਿਨ੍ਹਾਂ ਦੀ ਪ੍ਰਾਪਰਟੀ ਜਿਹੜੀ ਆ ਫ੍ਰੀਜ਼ ਕਰਵਾਈ ਗਈ ਹੈ ਔਰ ਇਹਨਾਂ ਦੀ ਕੁੱਲ ਜਿਹੜੀ ਕੀਮਤ ਹੈ 5 ਕਰੋੜ 73 ਲੱਖ 60 ਹਜ਼ਾਰ 595 ਰੁਪਏ ਬੰਦੀ ਹੈ ਜਿਹੜੀ ਭਾਰਤ ਸਰਕਾਰ ਦੇ ਹੁਕਮਾਂ ਦੇ ਅਨਸਾਰ ਇਹ ਜਿਹੜੀ ਫ੍ਰੀਜ਼ ਕੀਤੀ ਗਈ ਹੈ ਫਤਿਹਗੜ ਚੋੜੀਆਂ ਦੇ 6 ਐਫ ਆਈ ਆਰਸ ਹੈਗੀਆਂ ਨੇ ਜਿਨ੍ਹਾਂ ਦੇ 6 ਜਿਹੜੇ ਸਮਗਲਰ ਨੇ ਉਹਦੇ 6ਾਂ ਦੇ ਘਰਾਂ ਦੇ ਵਿੱਚ ਜਿਹੜੇ ਨੇ ਇਹ ਨੋਟਿਸ 66 ਐਫ ਦੇ ਤਹਿਤ ਕਾਰਵਾਈ ਕਰਦੇ ਹੋਏ ਫ੍ਰੀਜ਼ਿੰਗ ਆਰਡਰ ਚੁੱਕਾਏ ਗਏ ਹਨ ਕਾਨੂੰਨ ਮੁਤਾਬਕ ਇਹਨਾਂ ਨੂੰ ਸਾਰੀ ਜਿਹੜੀ ਕਾਰਵਾਈ ਹੈ ਉਹ ਕੰਪੀਟੈਂਟ ਅਥਾਰਟੀ ਤੋਂ ਪਹਿਲਾਂ ਹੀ ਪੂਰੀ ਹੋ ਚੁੱਕੀ ਹੈ ਲੇਕਿਨ ਫਿਰ ਵੀ ਜੇ ਇਹ ਕੋਈ ਅਪੀਲ ਵਗੈਰਾ ਕਰਨਗੇ ਔਰ ਉਸ ਦੇ ਮੁਤਾਬਕ ਅਗਲੀ ਜਿਹੜੀ ਕਾਰਵਾਈ ਹੈ ਮਤਲਬ ਲੈਣੀ ਜਾਊਗੀ ਅਸੀਂ ਬਾਕੀ ਸਾਡੇ ਹੋਰ ਵੀ ਕੇਸ ਹੈਗੇ ਨੇ ਜਿਹੜੇ ਫਿਗਰ ਕੀਤੇ ਹੋਏ ਨੇ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਦੇ ਅਨੁਸਾਰ ਉਹਨਾਂ ਤੇ ਵੀ ਸਾਡੀ ਜਿਹੜੀ ਅੰਡਰ ਪ੍ਰੋਸੈਸ ਹੈਗਾ ਸਾਡੀ ਕੰਪੀਟੈਂਟ ਅਥਾਰਟੀ ਦੇ ਨਾਲ ਸਾਡੀ ਜਿਹੜੀ ਆ